ਚੰਡੀ ਦੀ ਵਾਰ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ ਧਾਇ। ਸਭ ਥਾਈ ਹੋਇ ਸਹਾਇ। ਪੌੜੀ। ਖੰਡਾ ਪ੍ਰਥਮ ਮਨਾਇ ਕੈ ਜਿਨ ਸਭ ਸੈਸਾਰ ਉਪਾਇਆ। ਬ੍ਰਹਮਾ ਵਿਸ਼ਨ ਮਹੇਸਾ ਜੋ ਕੁਦਰਤ ਦਾ ਖੇਲ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈ ਹੀ ਦੁਰਗਾ ਸਾਜ ਕੈ ਦੈਤਾਂ ਦਾ ਨਾਸ ਕਰਾਇਆ। ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਰਾਵਣ ਘਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁਨਿ ਦੇਵਤੇ ਕਈ ਜੁਗ ਤਿਨੀ ਤਨ ਤਾਇਆ। ਕਿਨੇ ਤੇਰਾ ਅੰਤ ਨ ਪਾਇਆ। ਸਾਧੂ ਸਤਜੁਗ ਬੀਤਿਆ ਅਧਸੀਲੀ ਤ੍ਰੇਤਾ ਆਇਆ। ਨਚੀ ਕਲ ਸਰੋਸਰੀ ਕਲ ਨਾਰਦ ਡੋਰੁਵਾਇਆ। ਅਭਿਮਾਨ ਉਤਾਰਨ ਦੇਵਤਿਆਂ ਮਹਿਖਾਸੁਰ ਸੁੰਭ ਉਪਾਇਆ। ਜੀਤ ਲਏ ਤਿਨ ਦੇਵਤੇ ਤਿਹੁ ਲੋਕੀ ਰਾਜ ਕਮਾਇਆ। ਵੱਡਾ ਬੀਰ ਖਾਇ ਕੈ ਸਿਰ ਊਪਰ ਛਤਰ ਫਿਰਾਇਆ। ਦਿੱਤਾ ਇੰਦਰ ਨਿਕਾਲ ਕੇ ਤਿਨ ਗਿਰ ਕੈਲਾਸ ਧਰਾਇਆ। ਡਰ ਕੇ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਅੰਦਰ ਆਇਆ। ਪੌੜੀ। ਇਕ ਦਿਹਾੜੇ ਆਈ ਨਾਵਣ ਦੁਰਗਸਾ, ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ। ਛੀਨ ਲਈ ਠੁਕਰਾਈ ਸਾਤੇ ਦਾਨਵੀ, ਲੋਕੀ ਤਿਹੀ ਫਿਰਾਈ ਦੋਹੀ ਆਪਣੀ। ਬੈਠੇ ਵਾਹਿ ਵਧਾਈ ਤੇ ਅਮਰਾਵਤੀ, ਦਿੱਤੇ ਦੇਵ ਭਜਾਈ। ਸਭਨਾ ਰਾਖਸਾਂ ਕਿਨੇ ਨ ਜਿੱਤਿਆ ਜਾਈ। ਮਹਿਖੇ ਦੈਤ ਨੂੰ ਤੇਰੀ ਸ਼ਾਮਤ ਕਾਈ। ਦੇਵੀ ਦੁਰਗਸਾ। ਦੁਰਗਾ ਬੈਣ ਸੁਣੰਦੀ ਹੱਸੀ ਹੜਹੜਾਏ। ਓਹੀ ਸਿਉ ਬੁਲਾਇਆ ਰਾਖਸ ਭਖਣਾ, ਚਿੰਤਾ ਕਰੋ ਨ ਕਾਈ। ਦੇਵਾ ਨੂੰ ਆਖਿਆ ਰੋਹ ਹੋਈ ਮਹਾਮਾਈ ਰਾਖਸ ਮਾਰਣੇ। ਦੋਹਰਾ। ਰਾਖਸ ਆਏ ਰੋਹਲੇ ਖੇਤ ਪਿੜਨ ਕੈ ਚਾਏ। ਲਸਕਨ ਤੇਗਾਂ ਬਰਛੀਆਂ ਸੂਰਜ ਨਦਰ ਨ ਪਾਏ। ਪੌੜੀ। ਦੁਹਾਂ ਕੁੰਧਾਰਾ ਮੋਜੜੇ ਢੋਲ ਸੰਖ ਨਗਾਰੇ ਵੱਜੇ। ਰਾਖਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ। ਜੁਟੇ ਸੋ ਹੋਏ ਜੋਧਨੋ ਇਕ ਜਾਤ ਨ ਜਾਣਨ ਭੱਜੇ। ਖੇਤ ਅੰਦਰ ਜੋਧੇ ਗੱਜੇ। ਪੌੜੀ। ਜੰਗ ਮੁਸਾਫਾ ਬੱਝਿਆ ਰਣ ਘੁਰੇ ਨਗਾਰੇ ਚਾਵਲੇ। ਝੂਲਨ ਨੇਜੇ ਬੈਰਕਾਂ ਨੀਸਾਣ ਲਸਨ ਲਸਾਵਲੇ। ਢੋਲ ਨਗਾਰੇ ਪੌਣ ਦੇ ਉਗਨ ਜਾਣ ਜਟਾਵਲੇ। ਦੁਰਗਾ ਦਾਨੋ ਰਣ ਰਹੇ ਖੇਤ ਵੱਜਨ ਨਾਦ ਪਿਹਾਵਲੇ। ਬੀਰ ਪਰੋਤੇ ਬਰਛੀਏ ਜੰਡਾਲ ਚਮੁਟੇ ਆਵਲੇ। ਇਕ ਵੱਡੇ ਤੇਗੀ ਤੜਫੀਅਨ ਮਦ ਪੀਤੇ ਲੋਟਨ ਬਾਵਲੇ। ਇਕ ਚੁਣ ਚੁਣ ਝਾੜੋ ਕੱਢੀਅਨ ਰੇਤ ਵਿੱਚੋਂ ਸੋਇਨਾ ਡਾਵਲੇ। ਗਦਾ ਤਰਸੂਲਾ ਬਰਛੀਆਂ ਤੀਰ ਵਗਨ ਖਰੇ ਉਤਾਵਲੇ। ਜੰਡ ਡੱਸੇ ਭੁਯੰਗ ਮਸਾਵਲੇ ਮਰ ਜਾਵਨ ਵੀ ਰੁਹਾਵਲੇ। ਪੌੜੀ।
ਵੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ। ਧਾਏ ਰਾਖਸ ਓਹਲੇ ਚਉਗਿਰਦੇ ਭਾਰੇ, ਹੱਥੀਂ ਤੇਗਾਂ ਪਕੜ ਕੈ ਰਣ ਭਿੜੇ ਕਰਾਰੇ। ਕਦੇ ਨ ਨੱਠੇ ਜੁਧ ਤੇ ਜੋਧੇ ਜੁਝਾਰੇ। ਦਿਲ ਵਿੱਚ ਰੋਹ ਬਢਾਇ ਕੈ ਮਾਰ ਮਾਰ ਪੁਕਾਰੇ। ਮਾਰੇ ਚੰਡ ਪ੍ਰਚੰਡ ਨੈ ਬੀਰ ਖੇਤ ਉਤਾਰੇ। ਮਾਰੇ ਜਾਪਨ ਬਿਜਲੀ ਸਿਰ ਭਾਰ ਮਨਾਰੇ। ਪੌੜੀ। ਚੋਟ ਪਈ ਦਮਾਮੇ ਦਲਾ ਮੁਕਾਬਲਾ। ਦੇਵੀ ਦਸਤ ਨਚਾਈ। ਸੀਹਣ ਸਾਰਦੀ ਭੇਟ ਮਲੰਦੇ ਲਾਈ। ਮੈਖੇ ਦੈਤ ਨੂੰ ਗੁਰਦੇ ਆਂਧਾ ਖਾਈ। ਨਾਲੇ ਰੁਕੜੇ ਜੇਹੀ ਦਿਲ ਵਿੱਚ ਆਈ, ਕਹੀ ਸੁਣਾਇ ਕੈ ਚੋਟੀ ਜਾਨ ਦਿਖਾਈ। ਤਾਰੇ ਧੂਮਕੇਤ। ਪੌੜੀ। ਚੋਟਾਂ ਪਵਨ ਨਗਾਰੇ ਅਣੀਆਂ ਜੁਟੀਆਂ, ਧੂਹ ਲਈਆਂ ਤਰਵਾਰੀ ਦੇਵਾਂ ਦਾਨਵਾਂ। ਵਾਹਨ ਵਾਰੋ ਵਾਰੀ ਸੂਰੇ ਸੰਘਰੇ, ਵੱਗੇ ਰਤ ਝੁਲਾਰੀ ਜਿਉ ਗੇਰੂ ਬਾਬਰਤਾ। ਵੇਖਨ ਬੈਠ ਅਟਾਰੀ ਨਾਰੀ ਰਾਖਸਾਂ ਪਾਈ ਧੂਮ ਸਵਾਰੀ ਦੁਰਗਾ ਦਾਨਵੀ। ਪੌੜੀ। ਲੱਖ ਨਗਾਰੇ ਵੱਜਨ ਆਮੋ ਸਾਮਣੇ, ਰਾਖਸ ਰਣੋ ਨ ਭੱਜਨ ਰੋਹਿ ਰੋਹਲੇ। ਸੀਹਾਂ ਵਾਂਗੂ ਗੱਜਣ ਸਭੇ ਸੂਰਮੇ, ਤਣ ਤਣ ਕੈ ਬਰਿਛਡਨ ਦੁਰਗਾ ਸਾਮਣੇ। ਪੌੜੀ। ਘੁਰੇ ਨਗਾਰੇ ਡੋਹਰੇ ਰਣ ਸੰਗਲੀ ਆਲੇ, ਧੂੜ ਲਪੇਟੇ ਧੂਹਰੇ ਸਰਦਾਰ ਜਟਾਲੇ। ਉਖਲੀਆਂ ਨਾਸਾਂ ਜਿਨ੍ਹਾਂ ਮੂੰ ਜਾਪਨ ਆਲੇ, ਧਾਏ ਦੇਵੀ ਸਾਮਣੇ ਬੀਰ ਮੁਸਲੀ ਆਲੇ। ਸੁਰਪਤ ਜੇਹੇ ਲੜ ਹਟੇ ਬੀਰ ਟਲੇ ਨ ਟਾਲੇ। ਗੱਜੇ ਦੁਰਗਾ ਘੇਰ ਕੈ ਜਣ ਘਣੀਅਰ ਕਾਲੇ। ਪੌੜੀ। ਚੋਟ ਪਈ ਖਰਚਾਮੀ ਦਲਾਂ ਮੁਕਾਬਲਾ, ਘੇਰ ਲਈ ਵਰਿਆਮੀ ਦੁਰਗਾ ਆਇ ਕੈ। ਰਾਖਸ ਬਡੇ ਅਲਾਮੀ ਭੱਜ ਨ ਜਾਣਦੇ, ਅੰਤ ਹੋਏ ਸੁਰਗਾਮੀ ਮਾਰੇ ਦੇਵਤਾ। ਪੌੜੀ। ਅਗਣਤ ਘੁਰੇ ਨਗਾਰੇ ਦਲਾਂ ਭਿੜੰਦਿਆਂ, ਪਾਏ ਮੈਖਲ ਭਾਰੇ ਦੇਵਾ ਦਾਨਵਾਂ। ਵਾਹਨ ਫਟ ਕਰਾਰੇ ਰਾਖਸ ਰੋਹਲੇ, ਜਾਪਨ ਤੇਗੀ ਆਰੇ ਮਿਆਨੋ ਧੂਹੀਆਂ। ਜੋਧੇ ਵੱਡੇ ਮਨਾਰੇ ਜਾਪਨ ਖੇਤ ਵਿੱਚ ਦੇਵੀ ਆਪ ਸਵਾਰੇ। ਪੱਬਾਂ ਜਵੇਹਣੇ ਕਦੇ ਨ ਆਖਣ ਹਾਰੇ ਧਾਵਨ ਸਾਮਣੇ ਦੁਰਗਾ ਸਭੇ ਸੰਘਾਰੇ। ਰਾਖਸ ਖੜਗ ਲੈ। ਪੌੜੀ। ਉਮਲ ਲੱਥੇ ਜੋਧੇ ਮਾਰੂ ਵੱਜਿਆ, ਬੱਦਲ ਜਿਉ ਮੈਖਾਸੁਰ ਰਣ ਵਿੱਚ ਗੱਜਿਆ। ਇੰਦਰ ਜੇਹਾ ਜੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸਜਿਆ। ਪੌੜੀ। ਵੱਜੇ ਢੋਲ ਨਗਾਰੇ ਦਲਾਂ ਮੁਕਾਬਲਾ, ਤੀਰ ਫਿਰੇ ਰੈਬਾਰੇ ਆਮੋ ਸਾਮਣੇ। ਅਗਣਤ ਬੀਰ ਸੰਘਾਰੇ ਲਗਦੀ ਕੈ ਬਰੀ, ਡਿੱਗੇ ਜਾਣ ਮਰਾਰੇ ਮਾਰੇ ਬਿਜਦੈ। ਖੁੱਲੀ ਵਾਲੀ ਦੈਤ ਹਾੜੇ ਸਭੇ ਸੂਰਮੇ, ਸੁੱਤੇ ਜਾਨ ਜੁਟਾਰੇ ਭੰਗਾ ਖਾਇ ਕੈ। ਪੌੜੀ। ਦੁਹਾਂ ਕਦਾਰਾ ਮੋਜੜੇ ਨਾਲ ਧੌਂਸਾਂ ਭਾਰੀ, ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ। ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ, ਮਿਆਨੋ ਖੰਡਾ ਧੂਹਿਆ ਮੈਖਾਸੁਰ ਭਾਰੀ। ਉਮਲ ਲੱਥੇ ਸੂਰਮੇ ਮਾਰ ਮਚੀ ਕਰਾਰੀ, ਚੱਲਨ ਜਾਪਨ ਰਤ ਦੇ ਸਲਲੇ ਜਟ ਧਾਰੀ। ਪੌੜੀ। ਸੱਟ ਪਈ ਜਮਧਾਣੀ ਦਲਾਂ ਮੁਕਾਬਲਾ, ਧੂਹ ਲਈ ਕਿਰਪਾਣੀ ਦੁਰਗਾ ਮਿਆਨ ਤੇ। ਚੰਡੀ ਰਾਖਸ ਖਾਣੀ ਵਾਹੀ ਦੈਤ ਨੂੰ, ਕੋਪਰ ਚੂਰ ਚਵਾਣੀ ਲੱਥੀ ਕਰਗਲੈ। ਪਾਖਰ ਤੁਲਾ ਪਲਾਣੀ ਰੜਕੀ ਧਰਤ ਜਾਏ, ਲੈਂਦੀ ਅਗਾਸਿ ਦਾਣੀ ਸਿੰਘਾਂ ਧੌਲਦਿਆਂ। ਕੂਰਮ ਸਿਰ ਲੈ ਲਾਣੀ ਦੁਸ਼ਮਨ ਮਾਰ ਕੇ ਵੱਡੇ ਗਨ ਤਿਖਾਣੀ। ਮੂਏ ਖੇਤ ਵਿੱਚ ਰਣ ਵਿੱਚ ਘੱਤੀ ਘਾਣੀ, ਲੋਹੂ ਮਿੱਝਦੀ ਚਾਰੇ ਜੁਗ ਕਹਾਣੀ। ਚੱਲਨ ਤੇਗ ਦੀ ਵਿਦਣ ਖੇਤ ਵਿਹਾਣੀ ਮੈਖੇ ਦੈਤ ਨੂੰ, ਇਤੀ ਮੈਖਾਸੁਰ ਦੈਤ ਮਾਰੇ ਦੁਰਗਾ ਆਇਆ।
ਚੌਦੈ ਲੋਕਾਂ ਰਾਣੀ ਸਿੰਘ ਨਚਾਇਆ। ਮਾਰੇ ਵੀਰ ਜਟਾਣੀ ਦਲ ਵਿਚ ਅਗਲੇ, ਮੰਗਣ ਨਾਹੀ ਪਾਣੀ ਦਲੀ ਹੰਕਾਰ ਕੈ। ਜਣ ਕਰੀ ਸਮਾਇ ਪਠਾਣੀ ਸੁਣ ਕੈ ਰਾਗ ਨੂੰ, ਰਤ ਦੇ ਹੜਵਾਣੀ ਚੱਲੇ। ਬੀਰ ਖੇਤ ਪੀਤਾ ਫੁੱਲੇ ਜਾਣੀ ਘੂਮਣ ਸੂਰਮੇ। ਹੋਈ ਲੋਅ ਭਵਾਨੀ ਦੇਵਾਂ ਨੂੰ ਰਾਜ ਦੇ ਈਸਰ ਦੀ ਬਰਦਾਨੀ। ਹੋਈ ਜਿਤ ਦਿਨ ਸੁੰਭ ਨਿਸੁੰਭ ਗੁਮਾਨੀ, ਜਨਮੇ ਸੂਰਮੇ ਇੰਦਰ ਦੀ ਰਾਜਧਾਨੀ। ਤੱਕੀ ਜਿਤਨੀ ਇੰਦਰਪੁਰੀ ਤੇ ਤਾਵਣਾ, ਵਡ ਜੋਧੀ ਮਤਾ ਪਕਾਇਆ। ਸੰਜ ਪਟੇਲਾ ਪਾਖਰਾ ਪਿੜ ਸੰਦਾ ਸਾਜ ਬਣਾਇਆ। ਜੁੰਮੇ ਕਟਕ ਅਛੂਹਣੀ ਅਸਮਾਨ ਗਰਦੇ ਛਾਇਆ, ਰੋਹ ਨਿਸੁੰਭ ਸਦਾਇਆ। ਪੌੜੀ। ਸੁੰਭ ਨਿਸੁੰਭ ਅਲਾਇਆ ਵਡ ਜੋਧੀ ਸੰਘਰਵਾਏ, ਰੋਹ ਦਿਖਾਲੀ ਦਿੱਤੀਆਂ ਵਰਿਆਮੀ ਤੁਰੇ ਨਚਾਏ। ਕੁਰੇ ਦਮਾਮੇ ਦੋਹਰੇ ਜਮ ਬਾਹਣ ਜਿਉ ਰੜਾਏ, ਦਿਓ ਦਾਨੋ ਲੁਝਣ ਆਏ। ਪੌੜੀ। ਦਾਨੋ ਦੇਉ ਅਨਾਂਗੀ ਸੰਘੈ ਰਚਿਆ, ਫੁੱਲ ਖਿੜੇ ਜਣ ਬਾਗੀ। ਬਾਣੇ ਜੋਧਿਆਂ ਪੂਤਾਂ ਇੱਲਾਂ ਕਾਗੀ ਗੋਸ਼ਤ ਭਖਿਆ। ਹੁੰਮੜ ਥੁੰਮੜ ਜਾਗੀ ਘੱਤੀ ਸੂਰਿਆਂ, ਸਟ ਪਈ ਨਗਾਰੇ ਦਲਾ ਮੁਕਾਬਲਾ। ਦਿੱਤੇ ਦਿਓ ਭਜਾਈ ਮਿਲ ਕੈ ਰਾਖਸੀ, ਲੋਕੀ ਦੀ ਫਿਰਾਹੀ ਦੋਹੀ ਆਪਣੀ। ਦੁਰਗਾ ਦੀ ਸਾਮਤ ਕਾਈ ਦੇਵਾਂ ਡਰਦਿਆਂ, ਆਂਧੀ ਚੰਡ ਚੜਾਈ ਉੱਤੇ ਰਾਖਸਾਂ। ਪੌੜੀ। ਆਈ ਫੇਰ ਭਵਾਨੀ ਖਬਰੀ ਪਾਈਆਂ, ਦੈਤ ਵੱਡੇ ਅਭਿਮਾਈ। ਹੋਏ ਇਕਠੇ ਲੋਚਨ ਧੂਮ ਗੁਮਾਨੀ ਰਾਇ ਬੁਲਾਇਆ। ਵੱਡਾ ਜਗ ਵਿੱਚ ਦਾਨੋ ਆਪ ਕਹਾਇਆ। ਚੋਟ ਪਈ ਖਰਚਾਮੀ ਦੁਰਗਾ ਲਿਆਵਣੀ। ਪੌੜੀ। ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕੈ, ਧੂਮ ਮਿਆਨੋ ਖੰਡਾ ਧਾਈ ਸਾਹਮਣੇ। ਸਭੇ ਬੀਰ ਸੰਘਾਰੇ ਧੂਮਰ ਨੈਣ ਦੇ, ਜਟ ਲਏ ਕੱਟੇ ਆਰੇ ਦਰਖਤ ਬਾਡੀਆਂ। ਪੌੜੀ। 24 ਧੁਸ ਵਜਾਈ ਦਲਾ ਮੁਕਾਬਲਾ, ਰੋਹ ਹੋਈ ਭਵਾਨੀ ਉੱਤੇ ਰਾਖਸਾਂ। ਖੱਬੇ ਦਸਤ ਨਚਾਈ ਸੀਣ ਸਾਰਦੀ, ਬਹੁਤਿਆਂ ਦੇ ਤਨ ਲਾਏ ਕੀਤੀ ਰੰਗੁਲੀ। ਭਾਈਆਂ ਮਾਰਨ ਭਾਈ ਦੁਰਗਾ ਜਾਣ ਕੈ, ਰੋਹੈ ਹੋਇ ਚਲਾਈ। ਰਾਖਸ ਰਾਏ ਨੂੰ ਜਮਪੁਰ ਦੀਆ ਪਠਾਈ, ਲੋਚਨ ਧੂਮ ਨੂੰ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ। ਪੌੜੀ। ਭੰਨੇ ਦੈਤ ਪੁਕਾਰੇ ਰਾਜੇ ਸੁੰਭ ਥੈ, ਲੋਚਨ ਧੂਮ ਸੰਘਾਰੇ ਸਣੇ ਸਿਪਾਹੀਆਂ। ਚੁਣ ਚੁਣ ਜੋਧੇ ਮਾਰੇ। ਅੰਦਰ ਖੇਤ ਦੈ ਜਾਪਨ ਅੰਬਰ ਤਾਰੇ ਡਿੱਗਨ ਸੂਰਮੇ ਗਿਰੇ ਪਰਬਤ ਭਾਰੇ। ਮਾਰੇ ਬ੍ਰਿਜ ਦੇ ਦੈਤਾਂ ਦੇ ਦਲ ਹਾਰੇ, ਦਹਿਸ਼ਤ ਖਾਇ ਕੈ ਬਚੇ ਸੁਮਾਰੇ, ਮਾਰੇ ਰਹਿੰਦੇ ਰਾਏ ਥੈ। ਪੌੜੀ। ਰੋਹੈ ਹੋਇ ਬੁਲਾਏ ਰਾਖਸ ਸੁੰਭ ਨੈ, ਬੈਠੇ ਮਤਾ ਪਕਾਏ। ਦੇਵੀ ਲਿਆਵਣੀ ਚੰਡ ਅਰ ਮੁੰਡ ਪਠਾਏ। ਬਹੁਤਾ ਕਟਕ ਦੈ ਜਾਪੇ ਛੱਪਰ ਛਾਏ ਬਣੀਆਂ ਕੇ ਜਮਾ। ਜੇਤੇ ਰਾਇ ਬੁਲਾਏ ਚੱਲੇ ਜੁਧ ਨੂੰ, ਜਣ ਜਮ ਪਕੜ ਚਲਾਏ ਸਭੇ ਮਾਰਣੇ। ਪੌੜੀ। ਢੋਲ ਨਗਾਰੇ ਵਾਏ ਦਲਾ ਮੁਕਾਬਲਾ, ਰੋਹ ਰੋਹਿਲੇ ਆਏ ਉੱਤੇ ਰਾਖਸਾਂ। ਸਭਨੀ ਤੁਰੇ ਨਚਾਏ ਬਰਛੇ ਪਕੜ ਕੇ, ਬਹੁਤੇ ਮਾਰ ਗਿਰਾਏ। ਅੰਦਰ ਖੇਤ ਦੈ ਤੀਰੀ ਛੈ ਬਰਲਾਏ। ਬੁੱਠੀ ਦੇਵਤਾ ਭੇਰੀ ਸੰਗ ਬਜਾਏ ਸੰਘਰ ਰਚਿਆ। ਧਣ ਧਣ ਤੀਰ ਚਲਾਏ ਦੁਰਗਾ ਧਨੁਖ ਲੈ, ਜਿਨੀ ਦਸਤ ਉਠਾਏ। ਰਹੇ ਨ ਜੀਵੰਦੇ ਚੰਡ ਅਰ ਮੁੰਡ ਖਪਾਏ। ਦੋਨੋ ਦੇਵਤਾ ਸੁੰਭ ਨਿਸੁੰਭ ਰਸਾਏ। ਮਾਰੇ ਦੈਤ ਸੁਣ ਜੋਧੇ ਸਭ ਬੁਲਾਏ। ਆਪਣੀ ਮਜਲਸੈ ਜਿਨੀ ਦੈ ਭਜਾਏ। ਇੰਦਰ ਜੇਵ ਤੇ ਹੀ ਮਾਰ ਗਿਰਾਏ। ਪਲ ਵਿਚ ਦੇਵਤੇ ਦਸਤੀ ਦਸਤ ਵਜਾਏ। ਉਨਾ ਚਿਤ ਕਰ ਫਿਰ ਸਰਣਵਤ ਬੀਜ ਚਲਾਏ। ਬੀੜੇ ਰਾਏ ਦੇ ਸੰਜ ਪਟੈਲਾ ਪਾਏ। ਚਿਲਕਤ ਟੋਪੀਆਂ ਲੁੱਜਣ ਨੂੰ ਅਰੜਾਏ। ਰਾਖਸ ਰੋਹਲੇ ਕਿਨੇ ਨ ਕਦੇ ਹਟਾਏ। ਜੁਧ ਮਚਾਇ ਕੈ ਮਿਲ ਤੇ ਹੀ ਦਾਨੋ ਆਏ। ਹੁਣ ਸੰਗਰ ਵੇਖਣਾ। ਪੌੜੀ। ਦੈਤੀ ਡਾਂਡੋ ਭਾਰੀ ਨੇੜੇ ਆਇ ਕੈ ਸਿੰਘ ਕਰੀ ਸਵਾਰੀ। ਦੁਰਗਾ ਸੋਰ ਸੁਣ ਖੱਬੇ ਦਸਤੋ ਭਾਰੀ। ਗਦਾ ਫਿਰਾਇ ਕੈ ਸੈਨਾ ਸਭ ਸੰਘਾਰੀ। ਸਰਣਵਤ ਬੀਜ ਦੀ ਜਣ ਮਦ ਖਾਇ ਮਦਾਰੀ। ਘੂਮਨ ਸੂਰਮੇ ਅਗਣਤ ਪਉ ਪਸਾਰੀ। ਰੁਲੇ ਉਹਾੜ ਵਿੱਚ ਜਣ ਕਰ ਖੇਲ ਖਿਲਾਰੀ। ਸੁੱਤੇ ਫਾਗਨੋ। ਪੌੜੀ। ਸਰਣਵਤ ਬੀਜ ਹੰਕਾਰੇ ਰਹਿੰਦੇ ਸੂਰਮੇ ਜੋਧੇ ਵੱਡੇ ਮਰਾਰੇ। ਦਿਸਨ ਖੇਤ ਵਿੱਚ ਸਭਨੀ ਦਸਤੋ ਭਾਰੀ। ਤੇਗਾਂ ਧੂ ਕੈ ਮਾਰੋ ਮਾਰ ਪੁਕਾਰੇ। ਆਏ ਸਾਹਮਣੇ ਸੰਝਾਂ ਤੇ ਠਣਕਾਰੇ। ਤੇਗੀ ਉਬਰੇ ਘਾਟ ਘੜਨ ਠਠਿਆਰੇ। ਜਾਣ ਬਜਾਏ ਕੇ ਸੱਟ ਪਈ ਜਮਧਾਣੀ। ਦਲਾ ਮੁਕਾਬਲਾ ਘੁਮਰ ਬਰਖਸਤਾਣੀ। ਰਣ ਵਿੱਚ ਘੱਤਿਓ ਸਣੇ ਤੁਰਾ ਪਲਾਣੀ। ਡਿੱਗਣ ਸੂਰਮੇ ਉਠ ਉਠ ਮੰਗਣ ਪਾਣੀ। ਘਾਇਲ ਘੂਮਦੇ ਏਵਡ ਮਾਰ ਵਿਹਾਣੀ। ਉੱਤੇ ਰਾਖਸਾਂ ਬਿਜਲ ਜਿਉ ਚਰਲਾਣੀ। ਉਠੀ ਦੇਵਤਾ। ਪੌੜੀ। ਚੋਬੀ ਤੋਸਤ ਭਾਰੀ। ਦਲਾ ਮੁਕਾਬਲਾ ਸਭੋ ਸੈਨਾ ਮਾਰੀ। ਪਲ ਵਿੱਚ ਦਾਨਵੀ ਦੁਰਗਾ ਦਾਨੋ ਮਾਰੇ। ਰੋ ਬਢਾਏ ਕੈ ਸਿਰ ਵਿੱਚ ਤੇਗ ਵਗਾਈ। ਸਰਉਣਵਤ ਬੀਜ ਦੈ ਅਗਣਤ ਦਾਨੋ ਪਾਰੇ ਹੋਏ ਲੋਹੂਆਂ। ਜੋਧੇ ਜੇਡ ਮਰਾਰੇ। ਅੰਦਰ ਖੇਤ ਦੇ ਦੁਰਗਾ ਨੂੰ ਲਲਕਾਰੇ। ਆਏ ਸਾਹਮਣੇ ਦੁਰਗਾ ਸਭੇ ਸੰਘਾਰੇ। ਰਾਖਸ ਆਵੰਦੇ ਰਤੂ ਦੇ ਪਰਨਾਲੇ। ਤਿਨ ਤੇ ਪੁਹੇ ਪਏ ਉਠੇ ਕਾਰਣਿਆਰੇ। ਰਾਖਸ ਹੜਹੜਾਏ ਤਗਾ ਸੰਗਲੀ ਆਲੀ ਸੰਗਰਵਾਇਆ ਬਰਸੀ ਬੰਬਲੀ ਆਲੀ। ਸੂਰੇ ਸੰਗਰੇ ਭੇੜ ਪਿਆ ਬੀਰਾਲੀ। ਦੁਰਗਾ ਦਾਨਵੀ ਮਾਰ ਮਚੀ ਮੁਹਰਾਲੀ। ਅੰਦਰ ਖੇਤ ਦੇ ਜਣ ਨਟ ਲੱਥੇ ਛਾਲੀ। ਢੋਲ ਵਜਾਏ ਕੈ ਲੋਹੂ ਫਾਥੀ ਜਾਲੀ। ਲੋਥੀ ਜਮਧੜੀ ਕਣ ਵਿੱਚ ਜਿਉ ਚੰਚਾਲੀ। ਤੇਗਾਂ ਹਸੀਆਂ ਘੁੰਮਣਿਆਰ ਸਿਆਲੀ। ਬਣੀਆਂ ਕੇਜਮਾਂ ਤੱਗਾਂ ਸੂਲ ਵਜਾਈਆਂ। ਦਲਾ ਮੁਕਾਬਲਾ ਤੂ ਮਿਆਨੇ ਲਈਆਂ। ਜੁਆਨੀ ਸੂਰਮੇ ਸੁਰਣਵਤ ਬੀਜ ਵਧਾਈਆਂ। ਅਗਣਤ ਸੂਰਤਾਂ ਦੁਰਗਾ ਸੋਹਿ ਆਈਆਂ। ਰੋ ਬਡਾਇ ਕੈ ਸਭਨੀ ਆਨ ਵਗਾਈਆਂ। ਤੇਗਾਂ ਧੂ ਕੈ ਦੁਰਗਾ ਸਭ ਬਚਾਈਆਂ। ਢਾਲ ਸੰਭਾਲ ਕੈ ਦੇਵੀ ਆਪ ਚਲਾਈਆਂ। ਤੱਕ ਤੱਕ ਦਾਨਵੀ ਲੋਹੂ ਨਾਲ ਡੁਬਾਈਆਂ। ਤੇਗਾਂ ਨੰਗੀਆਂ ਸਾਰ ਸੁੱਤੀ ਜਣ ਨਾਈਆਂ। ਮਿਲ ਕੈ ਦੇਵੀਆਂ ਸਭੈ ਮਾਰ ਗਰਾਈਆਂ। ਅੰਦਰ ਖੇਤ ਦੈ ਤਿਦੋਂ ਫੇਰ ਸਵਾਈਆਂ ਹੋਈਆਂ ਸੂਰਤਾਂ। ਪੌੜੀ। ਸੂਰੀ ਸੰਘਰ ਰਚਿਆ ਢੋਲ ਸੰਖ ਨਗਾਰੇ ਵਾਏ ਕੈ। ਚੰਡ ਚਿਤਾਰੀ ਕਾਲਕਾ ਮਨ ਬਾਲਾ ਰੂਸ ਬਡਾਏ ਕੈ। ਨਿਕਲੀ ਮੱਥਾ ਫੋੜ ਕੈ ਜਨ ਫਤਿਹ ਨਿਸ਼ਾਨ ਬਜਾਏ ਕੈ। ਜਾਕ ਸੁ ਜੰਮੀ ਜੁਧਨੋ ਜਰਵਾਣਾ ਜਰ ਮਰਾਏ ਕੈ। ਰਣ ਵਿੱਚ ਘੇਰਾ ਘੱਤਿਆ ਜਣ ਸੀ ਤੁਰਿਆ ਗਣਨਾਇ ਕੈ। ਆਵ ਸੂਲਾ ਹੋਇਆ ਤਿਹੁ ਲੋਕਾਂ ਤੇ ਖੁਣਸਾਇ ਕੈ। ਰੋਸ ਸਿਧਾਇਆ ਚੱਕਰਪਾਣ ਕਰ ਨੰਦਗ ਖੜਗ ਉਠਾਏ ਕੈ। ਰਾਖਸ ਬੈਠੇ ਰੋਹਲੇ ਤੀਰ ਤੇਗੀ ਛੈ ਬਰਲਾਏ ਕੈ। ਬਹੁਤ ਪਛਾੜੇ ਰਾਖਸਾਂ ਦਲ ਦੈਤਾ ਅੰਦਰ ਜਾਏ ਕੈ। ਬਹੁ ਕੇਸੀ ਪਕੜ ਪਛਾੜਿਅਨ ਤਿਨ ਅੰਦਰ ਧੂਮ ਰਚਾਇ ਕੈ। ਵੱਡੇ ਵੱਡੇ ਚੁਣ ਸੂਰਮੇ ਗਏ ਘੋਟੀ ਦਏ ਚਲਾਇ ਕੈ। ਰਣ ਕਾਲੀ ਗੁੱਸਾ ਖਾਇ ਕੈ। ਪੌੜੀ। ਦੁਹਾਂ ਕੰਧਾਰਾ ਮੋਜੜੇ ਅਣੀਆਂ ਚੋਈਆਂ, ਧੂ ਕਿਰਪਾਨਾਂ ਤਿੱਖੀਆਂ ਨਾਲ ਲੋਹੂ ਧੋਈਆਂ। ਹੂਰਾਂ ਸੁਰਣਵਤ ਬੀਜਨੋ ਘੱਤ ਖੇਰ ਖਲੋਈਆਂ। ਲਾੜਾ ਵੇਖਣ ਲਾੜੀਆਂ ਚਉਗਿਰਦੇ ਹੋਈਆਂ। ਚੌਬੀ ਤਉ ਸਿਪਾਹੀਆਂ ਦਲਾਂ ਭਿੜੰਦਿਆਂ। ਦਸਤੀ ਧੂਰ ਨਚਾਈਆਂ ਤੇਗਾਂ ਤਿੱਖੀਆਂ। ਸੂਰਿਆਂ ਦੇ ਤਨ ਲਾਈਆਂ ਗੋਸ਼ਤ ਗਿੱਧੀਆਂ। ਵਿਦਣ ਰਾਤੀ ਆਈਆਂ ਮਰਦਾਂ ਘੋੜਿਆਂ। ਜੋਗਣੀਆਂ ਮਿਲ ਧਾਈਆਂ ਲੋਹੂ ਭਖਣਾ। ਸਭੇ ਮਾਰ ਹਟਾਈਆਂ ਫੌਜਾਂ ਦਾਨਵਾਂ। ਭਜਦੀ ਕਥਾ ਸੁਣਾਈਆਂ ਰਾਜੇ ਸੁੰਭ ਨੋ ਪੁਈ ਨਾ ਪੌਣੇ ਪਾਈਆਂ। ਬੂੰਦਾਂ ਰਕਤ ਦੀਆਂ ਘਾਲੀ ਖੇਤ ਖਪਾਈਆਂ। ਸਭੇ ਸੂਰਤਾਂ ਬਹੁਤੀ ਸ੍ਰੀ ਵਹਾਈਆਂ। ਕੜੀਆਂ ਕਾਲ ਦੀਆਂ ਜਾਣ ਨਾ ਜਾਏ ਮਾਈਆਂ। ਜੂਝੇ ਸੂਰਮੇ ਸੁੰਭ ਸੁਣੀ ਕਰਹਾਲੀ ਸੁਰਣ ਬੀਜਦੀ। ਰਣ ਵਿੱਚ ਕਿਨੇ ਨਾ ਝਾਲੀ। ਦੁਰਗਾ ਆਵੰਦੀ ਬਹੁਤੇ ਬੀਰ ਜਟਲੀ। ਉਠੇ ਆਖ ਕੈ ਚੋਟਾਂ ਪਾਨ ਤੰਬਾਲੀ। ਜਾ ਸੁਨ ਜੋਧਨੋ ਥਰ ਥਰ ਪਿਰਥੀ ਹਾਲੀ। ਦਲਾਂ ਝੜੰਦਿਆਂ ਨੌ ਜਵੇ ਹੈ ਹਾਲੀ। ਸੈ ਦਰਿਆਓ ਵਿੱਚ ਧੂੜੋ ਤਾਹਾਂ ਘਾਲੀ। ਖੁਰੀ ਧਰੰਗਮਾ ਜਾਨ ਪੁਕਾਰੂ ਚਾਲੀ। ਧਰਤੀ ਇੰਦਰ ਥੈ। ਪੌੜੀ। ਆਹਰ ਮਿਲਿਆ ਆਹਰੀਆਂ ਸੈ ਸੂਰਿਆ ਸਾਜੀ। ਚੱਲੇ ਸੋਹੇ ਦੁਰਗਸਾ ਜਣ ਕਾਬੇ ਹਾਜੀ। ਤੇਰੀ ਤੇਗੀ ਜਮ ਧੜੀ ਰਣ ਵੰਡੀ ਪਾਜੀ। ਇਕ ਘੂਮਨ ਘਾਇਲ ਸੂਰਮੇ ਜਣ ਮਕਤਬ ਕਾਜੀ। ਇਕ ਬੀਰ ਪਰੋਤੇ ਬਰਛੀਐ ਜਿਉ ਚੁੱਕ ਪੋਨ ਨਿਵਾਜੀ। ਇਕ ਦੇਵੀ ਸੋਹੈ ਖੁਣਸ ਕੈ ਖੁਣਸਾਇਨ ਤਾਜੀ। ਇਕ ਤਾਵਨ ਜਾਪਨ ਸਾਹਮਣੇ ਜਿਉ ਭੁਖਿਆਏ ਪਾਜੀ। ਕਦੇ ਨਾ ਰੱਜੇ ਜੁਧ ਤੇ ਰਜ ਹੋਏ ਰਾਜੀ। ਬੱਜੇ ਸੰਗਲੀ ਆਲੇ ਸੰਗਰ ਡੋਹਰੇ। ਖੇਤ ਡਹੇ ਜਟਾਲੇ ਹਾਠਾਂ ਜੋੜ ਕੈ ਨੇਜੇ ਬੰਬਲੀ ਆਲੇ। ਦਿਸਨ ਓਰੜੇ ਚੱਲੇ ਜਾਂ ਜਟਾਲੇ ਨਾਵਣ ਗੰਗ ਨੂੰ। ਪੌੜੀ। ਦੁਰਗਾ ਤੇ ਦਾਨਵੀ ਸੋਲ ਹੁਈਆਂ ਕੰਗਾ। ਵਾਛੜ ਘੱਤੀ ਸੂਰਿਆਂ ਵਿੱਚ ਖੇਤ ਰੰਗਾ। ਧੂ ਕਿਰਪਾਣਾ ਤਿੱਖੀਆਂ ਬਡ ਲਾਹਨ ਅੰਗਾ। ਪਹਿਲਾਂ ਦਲਾਂ ਮਿਲੰਦਿਆਂ ਭੇੜ ਪਾਇਆ ਨਿਹੰਗਾ। ਪੌੜੀ। ਓਰੜ ਫੌਜਾਂ ਆਈਆਂ ਬੀਰ ਚੜੇ ਕੰਧਾਰੀ। ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀ। ਕੜਕ ਉਠੇ ਰਣ ਮਚਿਆ ਵੱਡੇ ਅਹੰਕਾਰੀ। ਸਿਰ ਧੜ ਬਾਹਾਂ ਗਨਲੇ ਫੁੱਲ ਜਿਹੇ ਬਾੜੀ। ਜਣ ਕਰ ਕੱਟੇ ਬਾਡੀਆਂ ਰੁਖ ਚੰਦਨ ਆਰੀ। ਦੁਹਾਂ ਕੰਧਾਰਾ ਮੋਜੜੇ ਰਣ ਸਟ ਭਈ ਖਰਵਾਰ ਕੋ। ਤਕ ਤਕ ਕੈਬਰ ਦੁਰਗਸਾ ਤਕ ਮਾਰੇ ਭਲੇ ਜੁਝਾਰ ਕੋ। ਪੈਦਲ ਮਾਰੇ ਹਾਥੀਆਂ ਸੰਗ ਰਥ ਕਰੇ ਸਵਾਰ ਕੋ। ਆਹਰ ਮਿਲਿਆ ਆਹਰੀਆਂ ਸੈ ਸੂਰਿਆਂ ਸਾਜੀ। ਗੁੱਸੇ ਆਈ ਕਾਲਕਾਂ ਹੱਥ ਸੱਜੇ ਲੈ ਤਰਵਾਰ ਕੋ। ਏਂਦੂ ਪਾਰੂ ਓਤ ਪਾਰ ਹਰਨਾਖਸ ਕਈ ਹਜ਼ਾਰ ਕੋ। ਜਿਨ ਇੱਕੋ ਰਹੀ ਕੰਧਾਰ ਕੋ ਸਦ ਰਹਿਮ ਤੇਰੇ ਵਾਰ ਕੋ। ਪੌੜੀ। ਦੁਹਾਂ ਕੰਧਾਰਾ ਮੋਜੜੇ ਸਟ ਪਈ ਜਮਧਾਨ ਕੋ। ਤਦ ਖਿੰਗ ਨਿਸੁੰਭ ਨਚਾਇਆ ਡਾਲ ਉਪਰ ਬਰਗਸਤਾਨ ਕੋ।
ਫੜੀ ਬਿਲੰਦ ਮੰਗਾਇਓਸ ਫਰਮਾਇਸ ਕਰ ਮੁਲਤਾਨ ਕੋ। ਗੁੱਸੇ ਆਈ ਸਾਹਮਣੇ ਰਣ ਅੰਦਰ ਘੱਤਣ ਕਾਹਨ ਕੋ। ਅੱਗੇ ਤੇਗ ਵਗਾਈ ਦੁਰਗਸਾ ਬੜ ਸੁੰਭਨ ਬਹੀ ਪਲਾਣ ਕੋ। ਰੜਕੀ ਜਾਇ ਕੈ ਧਰਤ ਕੋ ਬੜ ਪਾਖਰ ਬੜ ਕਿਕਾਣ ਕੋ। ਬੀਰ ਪਲਾਣੋ ਡਿਗਿਆ ਕਰ ਸਿਜਦਾ ਸੁੰਭ ਸੁਜਾਨ ਕੋ। ਸਾਬਾਸ ਸਲੋਣੇ ਖਾਨ ਕੋ ਸਦ ਸਾਬਾਸ ਤੇਰੇ ਤਾਣ ਕੋ। ਤਾਰੀਫਾਂ ਪਾਨ ਚਬਾਨ ਕੋ ਸਦ ਰਹਿਮਤ ਕੈਫਾ ਖਾਨ ਕੋ। ਸਦ ਰਹਿਮ ਤੁਰੇ ਨਚਾਨ ਕੋ। ਪੌੜੀ। ਦੁਰਗਾ ਤੇ ਦਾਨਵੀ ਗਏ ਸੰਗਰ ਕੱਥੇ। ਓਰੜ ਉਠੇ ਸੂਰਮੇ ਆਏ ਡਾਹੇ ਮੱਥੇ। ਘਟ ਤੁਫੰਗੀ ਕੈ ਬਰੀ ਦਲ ਸਾਹਿਬ ਨਿਕੱਥੇ। ਵੇਖਣ ਜੰਗ ਫਰਿਸ਼ਤੇ ਅਸਮਾਨੋਂ ਲੱਥੇ। ਪੌੜੀ। ਦੋਹਾਂ ਕੰਧਾਰਾਂ ਮੋਜੜੇ ਦਲ ਘੁਰੇ ਨਗਾਰੇ। ਓਰੜ ਆਏ ਸੂਰਮੇ ਸਰਦਾਰ ਰਣਿਆਰੇ। ਲੈ ਲੈ ਤੇਗਾਂ ਬਰਛੀਆਂ ਹਥਿਆਰੋ ਭਾਰੇ। ਸੋਹਨ ਸੰਝਾਂ ਬਾਗੜਾ ਜਣ ਲੱਗੇ ਫੁੱਲ ਅਨਾਰ ਕੋ। ਲੈ ਕੇ ਬਰਛੀ ਦੁਰਗਸਾ ਬਹੁ ਦਾਨਵ ਮਾਰੇ। ਚੜੇ ਰਥੀ ਗਜ ਘੋੜੀ ਮਾਰ ਭੁਏ ਤੇ ਡਾਰੇ। ਜਣ ਹਲਵਾਈ ਸੀਖ ਨਾਲ ਬਿਨਵੜੇ ਉਤਾਰੇ। ਪੌੜੀ। ਦੋ ਕੰਧਾਰਾਂ ਮੂਜੜੇ ਨਲ ਧੌਂਸਾਂ ਭਾਰੀ। ਲਈ ਭਗੌਤੀ ਦੁਰਗਸਾ ਵਣ ਜਾਗਣ ਪਾਰੀ। ਲਾਈ ਰਾਜੇ ਸੰਭਨੋ ਰਤ ਪੀਏ ਪਿਆਰੀ। ਸੁੰਭ ਪਲਾਣੋ ਡਿੱਗਿਆ ਉਪਮਾ ਵਿਚਾਰੀ। ਡੁੱਬ ਰਤ ਨਾਲੋਂ ਨਿਕਲੀ ਬਰਛੀ ਦੋ ਧਾਰੀ। ਜਾਂ ਰਜਾਦੀ ਉਤਰੀ ਪੈਨ ਸੂਹੀ ਸਾਰੀ। ਪੌੜੀ। ਦੁਰਗਾ ਤੇ ਦਾਨਵੀ ਪੇੜ ਪਿਆ ਸੰਬਾਹੀ। ਸ਼ਸਤਰ ਭਜੂਤੇ ਦੁਰਗਸਾ ਗਏ ਸਭਨੀ ਥਾਹੀ। ਸੁੰਭ ਨਿਸੁੰਭ ਸੰਘਾਰਿਆ ਵਥ ਜੈਹੈ ਸਾਹੀ। ਫੌਜਾਂ ਰਾਖਸ ਆਰੀਆਂ ਵਿਖ ਰੋਵਨ ਧਾਹੀ। ਮੋਹ ਕੁੜੂਚੇ ਘਾਹ ਦੇ ਛੱਡ ਘੋੜੇ ਰਾਹੀ। ਭਜਦੇ ਹੋਏ ਮਾਰੀਅਨ ਮੁੜ ਝਾਕਨ ਨਾਹੀ। ਪੌੜੀ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੋ। ਇੰਦਰ ਸਦ ਬੁਲਾਇਆ ਰਾਜ ਅਭਿਭੇਖਨੋ। ਸਿਰ ਪਰ ਛਤਰ ਫਿਰਾਇਆ ਰਾਜ ਇੰਦਰ ਦੇ। ਚੌਧੀ ਲੋਕੀ ਛਾਇਆ ਜਸ ਜਗਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ। ਫੇਰ ਨ ਜੂਨੀ ਆਇਆ ਜਿਨੇ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ। ਫੇਰ ਨ ਜੂਨੀ ਆਇਆ ਜਿਨ ਇਹ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।